ਆਹ ਥੋੜੇ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ, ਉਹ ਡਰਾਈਵਰ ਦਾ ਵਿਚਾਰਾ ਮਰ ਗਿਆ ਸੀ। ਤੇ ਰੋਡ ਤੇ ਡਿਵਾਈਡਰ ਵੀ ਨਹੀਂ ਨਾ ਲੱਗਾ, ਦਿਖਦਾ ਨਹੀਂ ਨਾ, ਰੋਡ ਵਾਲਿਆਂ ਨੇ ਲਗਾਇਆ ਸੀ, ਤੇ ਕਾਰਨ ਦੂਸਰਾ ਹਾਦਸਾ ਫੇਰ ਹੋ ਗਿਆ ਜੀ।
यहाँ कोई प्रशासन वगैरह किसी का या कोई रोड डिवाइडर कुछ ऐसा कोई सेफ्टी नहीं लगा रखा है, ताकि जिससे बंदा क्या दूर से आता है उसको नजर नहीं आ पाता है। लेकिन हमने अपनी कुछ कार्य करके ये लाइटें लगा रखी है, ये लाइट लगा रखी है और यहाँ पर लाइट लगा रखी है।
ਗੱਡੀ ਜਦੋਂ ਆ ਗਈ ਹੈ ਸਾਹਮਣੇ ਤੇ ਉੱਠ ਕੇ ਤੇ ਉਹ ਰੋਡ ਦੀ ਦੂਜੀ ਸਾਈਡ ਰੋਡ ਦੇ ਵਿੱਚ ਹੀ ਪਾਰ ਕਰਨ ਲੱਗ ਗਏ। ਬਸ ਉਹਨਾਂ ਨੂੰ ਬਚਾਉਣ ਦੇ ਨਾਲ ਗੱਡੀ ਜਿਹੜੀ ਆ ਬੈਲੈਂਸ ਵਿਗੜ ਗਿਆ।
ਮਹਾਰਾਸ਼ਟਰ ਤੋਂ ਕੇਲੇ ਲੈ ਕੇ ਅੰਮ੍ਰਿਤਸਰ ਜਾ ਰਿਹਾ ਕੇਲਿਆਂ ਦਾ ਭਰਿਆ ਟਰੱਕ ਬੇਕਾਬੂ ਹੋ ਕੇ ਆਰਮੀ ਦੇ ਪਾਰਕ ਵਿੱਚ ਜਾ ਪਲਟਿਆ, ਜਿਸ ਨਾਲ ਟਰੱਕ ਅਤੇ ਉਸ ਵਿੱਚ ਲੱਦਿਆ ਹੋਇਆ ਕੇਲਾ ਨੁਕਸਾਨਿਆ ਗਿਆ, ਪਰ ਗਨੀਮਤ ਰਹੀ ਕਿ ਡਰਾਈਵਰ ਦੀ ਜਾਨ ਬਚ ਗਈ। ਡਰਾਈਵਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਰਾਤ ਦੇ ਕਰੀਬ ਸਾਢੇ ਤਿੰਨ ਵਜੇ ਉਹ ਜਦ ਮਹਾਰਾਸ਼ਟਰਾ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤਾਂ ਆਰਮੀ ਦੇ ਇਸ ਪਾਰਕ ਦੇ ਪਾਸ ਸੜਕ ਕ੍ਰਾਸ ਕਰ ਰਹੇ ਚਾਰ ਲੋਕ ਇੱਕਦਮ ਸੜਕ ਦੇ ਵਿਚਾਲੇ ਆ ਗਏ, ਜਿਨ੍ਹਾਂ ਨੂੰ ਬਚਾਉਣ ਦੇ ਚੱਕਰ ਵਿੱਚ ਟਰੱਕ ਨੂੰ ਜਦ ਉਸ ਵੱਲੋਂ ਕੱਟਿਆ ਗਿਆ ਤਾਂ ਟਰੱਕ ਬੇਕਾਬੂ ਹੋ ਕੇ ਪਾਰਕ ਵਿੱਚ ਜਾ ਪਲਟਿਆ। ਪਰ ਇਸ ਹਾਦਸੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਲੱਖਾਂ ਰੁਪਏ ਦਾ ਜੋ ਕੇਲਾ ਵਿੱਚ ਟਰੱਕ ਦੇ ਲੱਦਿਆ ਹੋਇਆ ਸੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਜ਼ਿਕਰਯੋਗ ਹੈ ਕਿ ਇੱਕ ਹਫ਼ਤਾ ਪਹਿਲਾਂ ਵੀ ਇਸੇ ਜਗ੍ਹਾ ਤੇ ਟਰੱਕ ਬੇਕਾਬੂ ਹੋ ਕੇ ਪਲਟਿਆ ਸੀ, ਜਿਸ ਵਿੱਚ ਡਰਾਈਵਰ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਦੇਖੋ ਪੂਰੀ ਰਿਪੋਰਟ ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ।
ਆ ਰਹੀ ਚੱਲ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ।
ਸੰਦੀਪ, ਤੁਸੀਂ ਡਰਾਈਵਰ ਹੋ?
ਹਾਂਜੀ ਸਰ।
ਹੈਂ?
ਹਾਂਜੀ।
ਗੱਡੀ ਕਿੱਥੋਂ ਆਈ?
ਇਹ ਗੱਡੀ ਮਹਾਰਾਸ਼ਟਰ ਤੋਂ ਆ ਰਹੀ ਜੀ, ਜਲਗਾਉਂ ਤੋਂ। ਹਾਂਜੀ, ਅੰਮ੍ਰਿਤਸਰ ਦਾ ਇਹ ਮਾਲ।
ਹਾਂ, ਕੀ ਹੈ ਸੀ ਭਰਿਆ?
ਹਾਂਜੀ। ਕੇਲਾ।
ਲੈ ਕੇ ਕਿੱਥੇ ਜਾਣਾ?
ਇਹ ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂਜੀ।
ਕੀ ਹੋਇਆ?
ਇਹ ਸਰ ਸਵੇਰੇ ਸਾਢੇ ਕੁ ਤਿੰਨ ਵਜੇ ਇੱਥੇ ਆ ਕੇ ਤੇ ਇੱਥੇ ਬੰਦੇ ਬੈਠੇ ਦਿਖਾਈ ਦਿੱਤੇ ਮੈਨੂੰ। ਹਾਂਜੀ, ਮੈਂ ਸੋਚਿਆ ਕਿ ਸ਼ਰਧਾਲੂ ਬੈਠੇ ਨੇ, ਆਪਣਾ ਟਾਈਮ ਚੱਲਣ ਡਿਆ ਹੈ ਮੇਲੇ ਦਾ, ਤੇ ਉਹ ਗੱਡੀ ਜਦੋਂ ਆ ਗਈ ਹੈ ਸਾਹਮਣੇ ਤੇ ਉੱਠ ਕੇ ਤੇ ਉਹ ਰੋਡ ਦੀ ਦੂਜੀ ਸਾਈਡ ਰੋਡ ਦੇ ਵਿੱਚ ਹੀ ਪਾਰ ਕਰਨ ਲੱਗ ਗਏ।
ਹੂੰ
ਬਸ ਉਹਨਾਂ ਨੂੰ ਬਚਾਉਣ ਦੇ ਨਾਲ ਗੱਡੀ ਜਿਹੜੀ ਆ ਬੈਲੈਂਸ ਵਿਗੜ ਗਿਆ।
ਉੱਠ ਕੇ ਬੰਦੇ ਬੈਠੇ ਸੀ?
ਹਾਂਜੀ, ਚਾਰ ਬੰਦੇ ਬੈਠੇ।
ਉਹਨਾਂ ਨੂੰ ਬਚਾਉਂਦੇ?
ਉਹਨਾਂ ਨੂੰ ਬਚਾਉਣ ਕਰਕੇ ਗੱਡੀ ਮੇਰੀ ਜਿਹੜੀ ਆ ਕੰਟਰੋਲ ਤੋਂ ਬਾਹਰ ਹੋ ਗਈ।
ਸੰਤੁਲਨ ਵਿਗੜ ਗਿਆ?
ਹਾਂਜੀ।
ਫੇਰ ਰਫਤਾਰ ਸੀਗੀ ਕਿ?
ਨਹੀਂ, ਰਫਤਾਰ ਤੇ ਪੰਜਾਹ ਕੁ ਦੇ ਪੰਜਾਹ ਪਚਵੰਜਾ ਦੇ। ਹਾਂਜੀ, ਨਾਰਮਲ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਤੇ ਸਰ ਹੁਣ ਦੇਖਦੇ ਹਾਂ ਜੀ, ਗੱਡੀ ਸਿੱਧੀ ਕਰਾਂਗੇ ਫਿਰ ਪਤਾ ਲੱਗੇਗਾ ਜੀ।
ਗੱਡੀ ਕਾਫੀ ਜ਼ਿਆਦਾ?
ਹਾਂਜੀ, ਹਾਂ ਤੇ ਹੈ ਜੀ। ਹਾਂਜੀ।
ਹੁਣ ਕੋਈ ਕਾਰਵਾਈ ਦੀ ਕੋਈ ਬੰਦੇ ਇਹਦੇ 'ਚ ਕੋਈ ਹੈ ਤਾਂ ਨਹੀਂ?
ਕਾਰਵਾਈ ਸਰ ਨਹੀਂ ਸਰ, ਬਾਕੀ ਤੇ ਨੁਕਸਾਨ ਇਹੀ ਆ ਜਿਹੜਾ ਗੱਡੀ ਦਾ ਹੈ, ਬਾਕੀ ਬਚਾਅ ਹੋ ਗਿਆ ਆਪਣਾ, ਸੱਟ ਫੇਟ ਨਹੀਂ ਲੱਗੀ।
ਮੇਰਾ ਨਾਮ ਜੀ ਰਾਜਕੁਮਾਰ, ਪਿੰਡ ਖਿਲਚੀਆਂ ਦਾ ਰਹਿਣ ਵਾਲਾ।
ਆ ਇੱਕ ਵਾਰ ਜਿਹੜਾ ਹਾਦਸਾ ਹੋਇਆ ਤੇ ਅੱਜ ਕਿੰਨੇ ਕਿੰਨੇ ਦਿਨ ਪਹਿਲਾਂ ਵੀ ਹੋਇਆ ਸੀ?
ਆਹ ਥੋੜੇ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ, ਉਹ ਡਰਾਈਵਰ ਦਾ ਵਿਚਾਰਾ ਮਰ ਗਿਆ ਸੀ। ਔਰ ਇਹ ਰੋਡ ਤੇ ਡਿਵਾਈਡਰ ਵੀ ਨਹੀਂ ਨਾ ਲੱਗਾ ਹੋਇਆ, ਦਿਖਦਾ ਨਹੀਂ ਨਾ, ਰੋਡ ਵਾਲਿਆਂ ਨੇ ਲਗਾਇਆ ਇੱਥੇ, ਇਹਦੇ ਕਾਰਨ ਦੂਸਰਾ ਹਾਦਸਾ ਫੇਰ ਹੋ ਗਿਆ ਜੀ।
ਸੜਕ ਵਾਲਿਆਂ ਦੀ ਕੋਈ ਅਣਗਹਿਲੀ ਕਾਰਨ ਜਿਹੜੇ ਲਗਾਇਆ ਨਹੀਂ ਅਜੇ ਤੱਕ।
ਇਹ ਸੜਕ ਵਾਲਿਆਂ ਦੀ ਅਣਗਹਿਲੀ ਕਾਰਨ ਹੀ ਹੁੰਦਾ ਪਿਆ ਜੀ ਐਕਸੀਡੈਂਟ। ਹਾਂਜੀ।
ਸਾਈਨ ਬੋਰਡ ਨਹੀਂ ਹੈ?
ਹਾਂਜੀ, ਸਾਈਨ ਬੋਰਡ ਨਹੀਂ ਹੇਠ ਲੱਗਾ ਹੋਇਆ ਇਸ ਇਹਦੀ ਵਜ੍ਹਾ ਨਾਲ।
ਪਤਾ ਨਹੀਂ ਲੱਗ ਲੱਗਦਾ ਨਹੀਂ ਪਤਾ ਕਿਸੇ ਨੂੰ?
ਨਹੀਂ ਜੀ ਨਹੀਂ, ਇਹਦੀ ਵਜ੍ਹਾ ਨਾਲ ਹੀ ਐਕਸੀਡੈਂਟ ਦੁਬਾਰਾ ਐਕਸੀਡੈਂਟ ਹੁੰਦੇ ਪਿਆ ਫਿਰ।
ਨਹੀਂ, ਸਰਕਾਰ ਤਾਂ ਟੈਕਸ ਵੀ ਲੈਂਦੀ ਹੈ,
लाइट तो नहीं लगा सरकार तो ये लाइट की सेफ्टी नहीं लगा रखा है।
ਹਾਂਜੀ।
ਉਹਦੇ ਬਾਵਜੂਦ ਵੀ ਜਿਹੜੇ ਸਾਈਨ ਬੋਰਡ ਜਿਹੜੇ
ਸ- ਹਾਂਜੀ, ਸਰਕਾਰ ਤਾਂ ਟੈਕਸ ਲੈਂਦੀ ਵੀ ਹਾਂਜੀ, ਪਰ ਸਾਈਨ ਬੋਰਡ ਤਾਂ ਫਿਰ ਵੀ ਨਹੀਂ ਨਾ ਲੱਗਾ ਹੋਇਆ ਹਨਾ।
ਚਾਹੀਦਾ।
ਹਾਂਜੀ, ਸਾਈਨ ਬੋਰਡ ਤਾਂ ਜ਼ਰੂਰੀ ਚਾਹੀਦਾ ਜੀ ਇੱਥੇ ਤਾਂ।
वो जो आर्मी वाला लगा है। मेरा नाम गंगा सिंह है और यहीं पर हमारे ये क्या आर्मी कैंट के अंदर आता है, ठीक है।
ਕਿਆ?
बात ये रही बात है, यहाँ कोई प्रशासन वगैरह किसी का या कोई रोड वगैरह कुछ ऐसा कोई सेफ्टी नहीं लगा रखा है ताकि जिससे बंदा क्या दूर से आता है उसको नज़र नहीं आ पाता है। लेकिन हमने अपनी कुछ कार्य करके ये लाइटें लगा रखी है, ये लाइट लगा रखी है और यहाँ पर लाइट लगा रखी है, ताकि हम तो ये चाह रहे हैं कि इस रोड पर कोई एक्सीडेंट ना होए। जब भी एक्सीडेंट होता है हम कोशिश करते हैं बंदों को जल्दी जल्दी अपने उपचार के लिए बंदा भेज देते हैं।
ये रोड रोड वाले ने कुछ नहीं लगाया हुआ?
सर रोड वोड कुछ नहीं लगाते हैं यहाँ। कहने कोई लाइट जलती है किसी, आप देख लेना यहाँ पर फिरोजपुर के अंदर किसी के ऊपर लाइट नहीं है ना कोई बात है, अगर बंदा देख ही नहीं कुछ नहीं कर पाता। ये लाइट भी हमने लगा रखी है, गवर्नमेंट कुछ नहीं लगाया यहाँ पर, कुछ नहीं है सर, ये हमने लगा रखा है।
ये हादसे कितने के यहाँ हो रहे हैं?
ये सर पिछले तेरह तारीख को हुआ था और आज छब्बीस तीन बजे, सुबह तीन बजे हुआ, मॉर्निंग में सुबह तीन बजे हुआ।
हाँ, इधर सुबह हो गया। वो भी पहले ट्रक पलटा था, तो आपका भी नुकसान हुआ।
वो ट्रक पलटा था, ये ट्रक पलटा। अभी हमारा साथ देखो गन टूटी है, गन भी चली गई, गन टूट गई है। हमने डेमोलेशन लगा रखा था कि बंदों को थोड़ा लगे पर्यटक के हिसाब से, लेकिन वो भी तोड़ के ले गया। अभी हम भी क्या कर सकते हैं, हमारे पास कौन सा फंड है जो भी आए दूसरे को दे।
आप यहाँ बनाते रहते हैं, नुकसान वो है नहीं रहा।
अब नुकसान तो सर अभी क्या कर सकते हैं, अभी हो ही रहा है।
तो सरकार को सोचना चाहिए।
सरकार ने कुछ करना ही चाहिए। मैं बोलता हूँ अगर कम से कम रोड चौड़ी कर दो या हो सकता कुछ सेफ्टी डिवाइडर लगा दो ताकि बंदा कुछ किसी की जान बान बचे, वही बहुत ठीक है। कम से कम बंदे की जान बचे वो बहुत है। बाकी तो हम क्या कह सकते हैं, ये हमारे पर ड्यूटी है हमारी।
आप यहाँ क्या करते हैं?
हाँ।